ਪੰਜਾਬ ਵਿਧਾਨ ਸਭਾ ਦੇ ਬਾਹਰ ਅੱਜ ਆਮ ਆਦਮੀ ਪਾਰਟੀ ਕਾਲੇ ਕੱਪੜੇ ਪਾ ਕੇ ਆਈ ਰੋਸ ਦੇ ਵਜੋਂ, ਜਿੱਥੇ ਜਦੋਂ ਉਹਨਾਂ ਨੇ ਐਂਟਰ ਕੀਤਾ ਤਾਂ ਉਹਨਾਂ ਦੀ ਪੁਲਿਸ ਦੇ ਨਾਲ ਝੜਪ ਹੋ ਗਈ। ਕੁਝ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖ ਰਿਹਾ ਹੋਣਾ ਕਿ ਆਮ ਆਦਮੀ ਪਾਰਟੀ ਲਗਾਤਾਰ ਨਾਅਰੇਬਾਜ਼ੀ ਕਰ ਰਹੀ ਹੈ, ਪੰਜਾਬ ਸਰਕਾਰ ਦੇ ਖਿਲਾਫ ਰੋਸ ਜ਼ਾਹਿਰ ਕਰ ਰਹੀ ਆ ਤੇ ਉਹਨਾਂ ਦੀ ਝੜਪ ਆ ਜਿਹੜੀ ਪੁਲਿਸ ਦੇ ਨਾਲ ਹੋ ਰਹੀ ਆ। ਪੁਲਿਸ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਆ, ਪਰ ਉਹ ਨਾਅਰੇਬਾਜ਼ੀ ਕਰਦੇ ਹੋਏ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਅੱਜ ਕਾਲੇ ਕੱਪੜੇ ਰੋਸ ਦੇ ਵਜੋਂ ਉਹ ਵਿਧਾਨ ਸਭਾ ਦੇ ਵਿੱਚ ਪਾ ਕੇ ਆਏ। ਆਮ ਆਦਮੀ ਪਾਰਟੀ ਦੀ ਝੜਪ ਪੁਲਿਸ ਦੇ ਨਾਲ ਹੋਈ, ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ। ਹਰ ਇੱਕ ਪਾਰਟੀ ਦੇ ਵਿੱਚ ਰੋਸ ਹੈ, ਹਰ ਵਿਰੋਧੀ ਦੇ ਵਿੱਚ ਰੋਸ ਹੈ। ਆਮ ਆਦਮੀ ਪਾਰਟੀ ਦੇ ਵਿੱਚ ਵੀ ਕਾਂਗਰਸ ਦੇ ਪ੍ਰਤੀ ਰੋਸ ਹੈ, ਕਿਉਂਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਆਮ ਆਦਮੀ ਪਾਰਟੀ ਦਾ ਇਹ ਖਦਸ਼ਾ ਹੈ, ਇਹ ਰੋਸ ਹੈ ਕਿ ਉਹਨਾਂ ਨੂੰ ਜਿਹੜੀਆਂ ਕਾਪੀਜ਼ ਜਿਹੜੀਆਂ ਸੀਗੀਆਂ ਨਹੀਂ ਦਿੱਤੀਆਂ ਗਈਆਂ, ਕਿਉਂਕਿ ਜਦੋਂ ਵੀ VidhanSabhasession ਹੁੰਦਾ ਹੈ, ਇਜਲਾਸ ਹੁੰਦਾ ਹੈ, ਜਿਹੜੇ ਮੁੱਦਿਆਂ ਤੇ ਚਰਚਾ ਕਰਨੀ ਹੁੰਦੀ ਆ ਜਾਂ ਫਿਰ ਚਰਚਾ ਵਿਚਾਰ ਕਰਨਾ ਹੁੰਦਾ ਆ, ਉਹਨਾਂ ਦੀ ਕਾਪੀ ਜਿਹੜੀ ਐਮਐਲਏਜ਼ ਨੂੰ ਦਿੱਤੀ ਜਾਂਦੀ ਆ। ਪਰ ਇਸ ਵਾਰ ਇਹੋ ਜਿਹਾ ਨਹੀਂ ਹੋਇਆ। ਕੈਪਟਨ ਸਰਕਾਰ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਦੀ ਕਾਪੀਜ਼ ਜਿਹੜੀ ਨਹੀਂ ਦਿੱਤੀ ਗਈ। ਹਾਲਾਂਕਿ ਕੈਪਟਨ ਦੇ ਸਾਰੇ ਲੀਡਰਾਂ ਵੱਲੋਂ, CaptainAmrinderSingh ਦੇ ਵੱਲੋਂ ਇਹ ਕਿਹਾ ਗਿਆ ਕਿ ਜਿਹੜਾ ਇਹ ਇਜਲਾਸ ਬੁਲਾਇਆ ਗਿਆ, ਇਹ ਸਿਰਫ ਤੇ ਸਿਰਫ ਕਿਸਾਨਾਂ ਦੇ ਲਈ ਬੁਲਾਇਆ ਗਿਆ, ਉਹਨਾਂ ਦੇ ਪੱਖ ਦੇ ਵਿੱਚ ਗੱਲ ਕਰਨ ਦੇ ਲਈ ਬੁਲਾਇਆ ਗਿਆ, ਉਹ ਸਿਰਫ ਉਹਨਾਂ ਦੀ ਗੱਲ ਕਰਨ ਦੇ ਲਈ ਬੁਲਾਇਆ ਗਿਆ। ਤੇ ਹੋ ਸਕਦਾ ਕਈ ਲੀਡਰਾਂ ਨੇ ਇਹ ਵੀ ਕਿਹਾ ਕਿ ਮਤੇ ਪਾਸ ਕੀਤੇ ਜਾਣਗੇ ਕਾਨੂੰਨਾਂ ਨੂੰ ਰੱਦ ਕਰਵਾਉਣ ਦੇ ਲਈ, ਜਿਹੜੇ ਤਿੰਨ ਖੇਤੀ ਸੰਬੰਧੀ ਕਾਨੂੰਨ ਪਾਸ ਹੋਏ ਨੇ ਤੇ ਪਹਿਲਾਂ ਬਿੱਲ ਪਾਸ ਹੋਏ, ਫਿਰ ਰਾਸ਼ਟਰਪਤੀ ਦੇ ਸਾਈਨ ਹੋਣ ਤੋਂ ਬਾਅਦ ਉਹ ਬਿੱਲ ਕਾਨੂੰਨ ਬਣੇ ਤੇ ਇਹਨਾਂ ਨੂੰ ਰੱਦ ਕਰਨ ਦੇ ਲਈ ਮਤਾ ਪਾਸ ਕੀਤਾ ਜਾਵੇਗਾ ਵਿਧਾਨ ਸਭਾ ਦੇ ਵਿੱਚ, ਕਿਉਂਕਿ ਕਿਸਾਨਾਂ ਦੇ ਵੱਲੋਂ ਇਹ ਮੰਗ ਰੱਖੀ ਗਈ ਸੀ ਪੰਜਾਬ ਸਰਕਾਰ ਤੋਂ, ਕੈਪਟਨ ਅਮਰਿੰਦਰ ਸਿੰਘ ਤੋਂ ਕਿ ਸਪੈਸ਼ਲ ਇਜਲਾਸ ਬੁਲਾਇਆ ਜਾਵੇ ਜਿਸ ਦੇ ਵਿੱਚ ਇਹਨਾਂ ਆਰਡੀਨੈਂਸ ਨੂੰ, ਇਹਨਾਂ ਬਿੱਲਾਂ ਨੂੰ ਰੱਦ ਕੀਤਾ ਜਾਵੇ, ਮਤੇ ਪਾਸ ਕੀਤੇ ਜਾਣ। ਜਿਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਬਹੁਤ ਦਿਨਾਂ ਬਾਅਦ ਇਹ ਫੈਸਲਾ ਲਿਆ, ਜਦੋਂ ਕਿਸਾਨਾਂ ਦਾ ਰੋਸ ਵੱਧ ਗਿਆ ਉਸ ਤੋਂ ਬਾਅਦ ਇਹ ਫੈਸਲਾ ਲਿਆ ਕਿ ਹੁਣ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਜਾਵੇਗਾ ਜਿਸ ਦੇ ਵਿੱਚ ਕਿਸਾਨਾਂ ਦੇ ਹੱਕ ਦੀ ਗੱਲ ਤੇ ਬਿੱਲਾਂ ਦੀ ਗੱਲ ਕੀਤੀ ਜਾਵੇਗੀ, ਚਰਚਾ ਵਿਚਾਰ ਕੀਤਾ ਜਾਵੇਗਾ, ਐਮਐਲਏਸ ਦੀ ਰਾਏ ਜਾਣੀ ਜਾਵੇਗੀ ਕਿ ਉਹਨਾਂ ਦਾ ਕੀ ਵਿਚਾਰ ਆ, ਉਹਨਾਂ ਦੀ ਕੀ ਰਾਏ ਆ, ਉਹਨਾਂ ਦੇ ਜਿਹੜੇ ਕੀ ਸੁਝਾਅ ਨੇ ਇਹਨਾਂ ਬਿੱਲਾਂ ਨੂੰ ਲੈ ਕੇ। ਪਰ ਆਮ ਆਦਮੀ ਪਾਰਟੀ ਦਾ ਰੋਸ ਹੈ ਕਿ ਉਹਨਾਂ ਨੂੰ ਜਿਹੜੇ ਮੁੱਦੇ ਸੀਗੇ ਜਾਂ ਫਿਰ ਕਿਸ ਕਿਸ ਮੁੱਦੇ ਨੂੰ ਵਿਧਾਨ ਸਭਾ ਦੇ ਵਿੱਚ ਲੈ ਕੇ ਆਇਆ ਜਾ ਰਿਹਾ ਜਾਂ ਫਿਰ ਕਿਸ ਮੁੱਦੇ ਤੇ ਚਰਚਾ ਕੀਤੀ ਜਾ ਰਹੀ ਹੈ, ਕੀ ਕੀ ਕੀਤਾ ਜਾਵੇਗਾ, ਮਤਾ ਪਾਸ ਕੀਤਾ ਜਾਵੇਗਾ ਜਾਂ ਨਹੀਂ ਕੀਤਾ ਜਾਵੇਗਾ, ਕਿਸਾਨਾਂ ਦੇ ਕਿਹੜੇ-ਕਿਹੜੇ ਹੱਕ ਦੀ ਗੱਲ ਕੀਤੀ ਜਾਵੇਗੀ, ਉਹਨਾਂ ਨੂੰ ਉਹ ਕਾਪੀਜ਼ ਪੰਜਾਬ ਸਰਕਾਰ ਦੇ ਵੱਲੋਂ ਨਹੀਂ ਦਿੱਤੀਆਂ ਗਈਆਂ। ਰੋਸ ਵਜੋਂ ਕਾਲੇ ਕੱਪੜੇ ਪਾ ਕੇ ਉਹ ਵਿਧਾਨ ਸਭਾ ਪਹੁੰਚੇ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਿੱਤਾ ਕਿ ਆਮ ਆਦਮੀ ਪਾਰਟੀ ਦੀ ਪੁਲਿਸ ਦੇ ਨਾਲ ਜ਼ਬਰਦਸਤ ਝੜਪ ਹੋ ਗਈ।
ਨਹੀਂ, ਨਾ ਨਾ, ਐਮਐਲਏ ਓਨਲੀ, ਐਮਐਲਏ। ਭਾਜੀ, ਅੰਦਰ ਵੀ ਨਹੀਂ ਜਾਣ ਦਾ ਫਾਇਦਾ ਕਿਆ?
ਲੱਖ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ, ਸਾਡਾ ਹੱਕ ਨਹੀਂ ਬਣਦਾ? ਸਾਨੂੰ ਰੋਕਿਆ ਜਾ ਰਿਹਾ, ਪਰ ਅਸੀਂ ਜਾ ਕੇ ਰਹਾਂਗੇ। ਇਹਨਾਂ ਦਾ ਕੋਈ ਹੱਕ ਨਹੀਂ ਬਣਦਾ ਸਾਨੂੰ ਰੋਕਣ ਦਾ। ਸਾਨੂੰ ਲੋਕਾਂ ਨੇ ਇੱਥੇ, ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਉੱਥੇ ਬੋਲਣਾ ਹੈਗਾ, ਤਾਂ ਕਰਕੇ ਰੋਕ ਰਹੇ ਨੇ ਇਹ।
ਦੇਖੋ, ਪੰਜਾਬ ਸਰਕਾਰ ਜਿਹੜੀ ਹੈਗੀ ਆ, ਉਹਨੇ ਅਣਐਲਾਨੀ ਐਮਰਜੈਂਸੀ ਲਾ ਰੱਖੀ ਆ। ਪੰਜਾਬ ਸਰਕਾਰ ਚੁਣੇ ਹੋਏ ਨੁਮਾਇੰਦਿਆਂ ਨੂੰ ਦੇਖੋ ਕਿਸ ਤਰ੍ਹਾਂ ਉਹਨਾਂ ਦਾ ਬਿਹੇਵ ਕੀਤਾ ਜਾ ਰਿਹਾ, ਔਰ ਦੂਜੇ ਪਾਸੇ ਆਪਣੇ ਚੇਲੇ ਚਪਟਿਆਂ ਨੂੰ ਕੈਪਟਨ ਸਾਹਿਬ ਜਿਹੜਾ ਕਿ ਉਹਨੂੰ ਟਰੈਕਟਰ ਤੇ ਆਉਣ ਦੀ ਆਗਿਆ ਗਈ। ਸੋ ਆਮ ਆਦਮੀ ਪਾਰਟੀ ਤੁਰ ਕੇ ਜਾਣਾ ਚਾਹੁੰਦੀ ਹੈ, ਨਹੀਂ ਜਾਣਾ ਚਾਹੁੰਦੀ?
ਬਿਲਕੁਲ, ਆ ਤੁਸੀਂ ਦੇਖ ਸਕਦੇ ਹੋ।